ਹਾਂਜੀ ਸਰ, 78ਵੇਂ ਆਜ਼ਾਦੀ ਦਿਵਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਵਾਸੀਆਂ?
ਮੈਂ ਤੁਹਾਡਾ ਆਪਣਾ ਵੀਰ ਵਰਿੰਦਰ ਕੁਮਾਰ, ਡਾਕਟਰ BR Ambedkar ਭਵਨ ਜਿਹੜਾ ਹੈ ਇੰਚਾਰਜ। ਇਹ ਭਾਰਤ ਦੇ ਸੁਤੰਤਰਤਾ 47 ਦੇ ਵਿੱਚ, ਜਦੋਂ 47 ਦੇ ਵਿੱਚ ਆਜ਼ਾਦ ਹੋਇਆ, ਅੱਜ ਤੱਕ ਜਿਹੜਾ ਦੇਸ਼ ਹੈ ਆਜ਼ਾਦੀ ਦਾ ਆਨੰਦ ਤਾਂ ਮਾਣ ਰਿਹਾ ਔਰ ਵਧੀਆ ਵੀ ਹੈ। ਲੋਕਾਂ ਨੇ ਆਜ਼ਾਦੀ ਦਿਲਾਈ ਹੈ, ਸਾਡੇ ਬਜ਼ੁਰਗਾਂ ਨੇ, ਸਾਡੇ ਰਹਿਬਰਾਂ ਨੇ ਆਜ਼ਾਦੀ ਦਵਾਈ ਹੈ।
ਕੈਮਰੇ 'ਚ ਦੇਖ ਕੇ, ਹਾਂਜੀ।
ਆਜ਼ਾਦੀ ਦਵਾਈ ਹੈ ਵੀ ਇਹ ਜਿਹੜਾ 78ਵਾਂ ਦਿਵਸ ਆ, ਅਸੀਂ ਸਾਰੇ ਭਾਰਤ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਬੈਠੇ ਨੇ, ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਆਜ਼ਾਦੀ ਜਿਹੜੀ ਹੁੰਦੀ ਹੈ ਗੁਲਾਮੀ ਤੋਂ ਕਈ ਪਰੇ ਹੁੰਦੀ ਹੈ। ਜੋ ਗੁਲਾਮੀ ਸੀਗੀ, ਗੁਲਾਮੀ ਦਾ ਸਾਡੇ ਬਜ਼ੁਰਗਾਂ ਨੇ ਜਿਹੜਾ ਸੰਤਾਪ ਹਟਾਇਆ, ਅਸੀਂ ਅੱਜ ਉਹਦਾ ਆਨੰਦ ਮਾਣ ਰਹੇ ਹਾਂ। ਔਰ ਮੈਂ ਸਾਰੇ ਸਾਥੀਆਂ ਨੂੰ, ਸਾਰੇ ਭਾਰਤ ਦੇ ਨੌਜਵਾਨ ਵੀਰਾਂ ਨੂੰ ਇਹ ਬੇਨਤੀ ਕਰਾਂਗਾ ਕਿ ਭਾਰਤ ਦੇ ਲਈ ਜਿਹੜਾ ਸੋਚ ਰੱਖਦਾ, ਉਹ ਆਜ਼ਾਦੀ ਦੀ ਸੋਚ ਰੱਖਦਾ ਹੈ। ਜਿਹੜਾ ਭਾਰਤ ਦੇ ਲਈ ਸੋਚ ਨਹੀਂ ਰੱਖੇਗਾ, ਉਹ ਆਜ਼ਾਦੀ ਦੀ ਸੋਚ ਨਹੀਂ ਰੱਖੇਗਾ। ਜੈ ਹਿੰਦ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਵਾਰਡ ਨੰਬਰ 1 ਦੇ ਵਿੱਚ ਵੀ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ ਸਮਾਜ ਦੇ ਵਿੱਚ। ਆਮ ਆਦਮੀ ਪਾਰਟੀ ਦੀ ਸੇਵਾ ਕਰ ਰਹੇ ਹੋ ਤੇ ਮਾਨ ਸਾਹਿਬ ਵੱਲੋਂ ਵੀ ਰੰਗਲੇ ਪੰਜਾਬ ਦੀ ਗੱਲ ਕੀਤੀ ਜਾਂਦੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਖੋ, ਇਹ ਆਮ ਆਦਮੀ ਪਾਰਟੀ ਨੇ ਬੜਾ ਮਾਣ ਸਤਿਕਾਰ ਦਿੱਤਾ ਔਰ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ, CM ਸਾਹਿਬ ਨੇ ਮੈਨੂੰ ਬਲਾਕ ਪ੍ਰੈਜ਼ੀਡੈਂਟ ਲਾਇਆ। ਮੇਰੇ ਵੀ ਦੋ ਵਾਰਡ ਮੇਰੇ ਅੰਡਰ 'ਚ ਪੈਂਦੇ ਸੀਗੇ ਔਰ ਅਸੀਂ ਆਪਣੇ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਮਾਨਯੋਗ ਬੱਗਾ ਜੀ ਦੇ ਨਿਰਦੇਸ਼ਾਂ ਅਨੁਸਾਰ ਬਹੁਤ ਕਰਵਾਇਆ ਵਾ। ਔਰ ਵਾਰਡ ਦੇ ਵਿੱਚ ਕੰਮ ਜਿਹੜੇ ਚੱਲ ਰਹੇ ਆ, ਆਜ਼ਾਦੀ ਤੋਂ ਬਾਅਦ ਦੇਖਣ ਨੂੰ ਮਿਲਿਆ ਵੀ ਕੰਮ ਇਸ ਤਰ੍ਹਾਂ ਵੀ ਹੁੰਦੇ ਨੇ। ਇਸ ਕਰਕੇ ਇਹ ਰੰਗਲਾ ਪੰਜਾਬ ਜਿਹੜਾ, ਰੰਗਲਾ ਪੰਜਾਬ ਤਦੇ ਹੋਏਗਾ ਜਦੋਂ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਜਾਤ ਤੋੜੋ ਸਮਾਜ ਜੋੜੋ, ਹਮ ਸਾਰੇ ਭਾਰਤੀ ਹਾਂ। ਜਦੋਂ ਸਾਡੀ ਇਹ ਸੋਚ ਬਣ ਜਾਏਗੀ, ਇਹ ਸਾਰੇ ਭਾਰਤੀ ਹਾਂ, ਸਾਡੀ ਕੋਈ ਜਾਤ ਨਹੀਂ, ਸਾਡੀ ਕੋਈ ਪਾਤ ਨਹੀਂ। ਇਸ ਕਰਕੇ ਇਹ ਤਦੇ ਹੀ ਇਹ ਭਾਰਤ ਦੇ ਜਿਹੜਾ ਖੁਸ਼ਹਾਲ ਬਣੇਗਾ, ਸੋਨੇ ਦੀ ਚਿੜੀਆ ਬਣੇਗਾ। ਔਰ ਜੋ ਸਾਡੇ ਬਜ਼ੁਰਗਾਂ ਦਾ ਸੁਪਨਾ ਸੀ, ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਇਸ ਦੇਸ਼ ਦੇ ਲਈ, ਉਹਨਾਂ ਦਾ ਸੁਪਨਾ ਤਦੇ ਪੂਰਾ ਹੋਏਗਾ। ਜੈ ਹਿੰਦ, ਜੈ ਭੀਮ, ਜੈ ਭਾਰਤ ਜੀ।